ਸਾਥ ਜੀ ਇਹ ਕੱਲ ਪੀਵੀ ਬੱਤੀ ਨਮਾ ਸ਼ਹਿਰ ਦੇਖ ਰਹੇ ਹੋ ਕਹਿੰਦੇ ਨੇ ਕਿ ਜੇਕਰ ਬੰਦੇ ਦੇ ਮਨ ਵਿੱਚ ਕਿਸੇ ਚੀਜ਼ ਦੀ ਲਗਨ ਹੋਵੇ ਤਾਂ ਉਹਨੂੰ ਆਪਣੇ ਰੱਬ ਤੇ ਭਰੋਸਾ ਹੋਵੇ ਤਾਂ ਉਹ ਹਰ ਮੁਸ਼ਕਿਲ ਹੱਲ ਕਰ ਅੱਗੇ ਵਧ ਜਾਂਦਾ ਹੈ ਇਦਾਂ ਦਾ ਹੀ ਕੁਝ ਦੇਖਣ ਨੂੰ ਮਿਲਿਆ ਹੈ ਪਠਾਨਕੋਟ ਵਿਖੇ ਜਿੱਥੇ ਕਿ 3 ਫੁੱਟ 8 ਇੰਚ ਦਾ 19 ਸਾਲਾ ਜੁਵਨਕ ਜੋ ਆਪਣੇ ਛੋਟੇ ਕੱਦ ਦੇ ਕਾਰਨ ਲੋਕਾਂ ਵੱਲੋਂ ਕਿਸੇ ਕੰਮ ਦਾ ਨਾਂ ਸਮਝ ਕੇ ਦੁਰਕਾਰਿਆ ਜਾਂਦਾ ਸੀ ਪਰ ਹੁਣ ਗੁਰੂ ਚਰਨਾਂ ਦੇ ਨਾਲ ਲੱਗਣ ਦੇ ਕਾਰਨ ਉਸ ਦਾ ਪੂਰਾ ਮਾਨਸਾਧਿਕਾਰ ਬਣਿਆ ਹੈ ਅਤੇ ਇਹ ਜੁਵਨਕ 2 ਸਾਲ ਪਹਿਲਾਂ ਹੀ ਅਮ੍ਰਿਤਸਰ ਕੇ ਸਿੰਘ ਸੱਜ ਗਿਆ ਹੁਣ ਇਸ ਦਾ ਪੂਰਾ ਮਾਨਸਾਧ ਗੁਰਦੁਆਰਾ ਕਮੇਟੀ ਵੱਲੋਂ ਇਸ ਨੂੰ ਮੁੱਖ ਸੇਵਾਦਾਰ ਦੀ ਸੇਵਾ ਦਿੱਤੀ ਗਈ ਹੈ ਇਹ ਬੜੇ ਹੀ ਰੂਹ ਦੇ ਨਾਲ ਆਪਣੀ ਸੇਵਾ ਨੂੰ ਨਿਭਾ ਰਿਹਾ ਹੈ ਤੇ ਗੁਰੂ ਦਾ ਸ਼ੁਕਰਾਨਾ ਕਰ ਰਿਹਾ ਹੈ ਇਸ ਬਾਰੇ ਵਧੇਰੇ ਜਾਣਕਾਰੀ ਦਿੰਦੇ ਹੋਏ ਦਿਲਪ੍ਰੀਤ ਸਿੰਘ ਨੇ ਦੱਸਿਆ ਕਿ ਉਸ ਦਾ ਕੱਦ ਛੋਟਾ ਹੋਣ ਕਾਰਨ ਉਸ ਨੂੰ ਬਹੁਤ ਔਖਾ ਜੀਵਨ ਬਤੀਤ ਕਰਨਾ ਪੈ ਰਿਹਾ ਸੀ ਉਹਨਾਂ ਕਿਹਾ ਹੈ ਕਿ ਛੋਟੇ ਕੱਦ ਕਾਰਨ ਉਹਨਾਂ ਨੂੰ ਹਰ ਸਮੇਂ ਲੋਕਾਂ ਦੀ ਆਲੋਚਨਾ ਦਾ ਸਾਹਮਣਾ ਕਰਨਾ ਪੈਂਦਾ ਸੀ ਨਤੀਜੇ ਵਜੋਂ ਉਸ ਨੇ 12ਵੀਂ ਪਾਸ ਕਰਨ ਤੋਂ ਬਾਅਦ ਪੜ੍ਹਾਈ ਛੱਡ ਦਿੱਤੀ ਜਿਸ ਤੋਂ ਬਾਅਦ ਉਹ ਇੱਕ ਦੁਕਾਨ ਤੇ ਕੰਮ ਕਰਨ ਲੱਗਾ ਪਰ ਉੱਥੇ ਵੀ ਉਸ ਨੂੰ ਇੰਨਾਂ ਸਾਰੀਆਂ ਪਰੇਸ਼ਾਨੀਆਂ ਦਾ ਸਾਹਮ ਆਪਿਆ ਉਹਨਾਂ ਨੇ ਦੱਸਿਆ ਹੈ ਕਿ ਉਹ ਬਚਪਨ ਤੋਂ ਹੀ ਗੁਰਦੁਆਰਾ ਸਾਹਿਬ ਜਾਇਆ ਕਰਦੇ ਸੀ ਅਤੇ ਉਸ ਦੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਪ੍ਰਤੀ ਬਹੁਤ ਡੂੰਗੀ ਸ਼ਰਧਾ ਸੀ ਜਿਸ ਕਾਰਨ ਉਸ ਨੇ ਅੰਮ੍ਰਿਤਸਰ ਕੇ ਸੰਤ ਆਸ਼ਰਮ ਗੁਰਦੁਆਰਾ ਸਾਹਿਬ ਵਿਖੇ ਸੇਵਾ ਸ਼ੁਰੂ ਕਰ ਦਿੱਤੀ ਦਿਲਪ੍ਰੀਤ ਸਿੰਘ ਜੀ ਨੇ ਕਿਹਾ ਹੈ ਕਿ ਜਿਵੇਂ ਹੀ ਉਸ ਨੇ ਗੁਰੂ ਦਾ ਪੱਲਾ ਫੜਿਆ ਉਸ ਦਾ ਹਰ ਪਾਸੇ ਸਤਿਕਾਰ ਹੋਣਾ ਸ਼ੁਰੂ ਹੋ ਗਿਆ ਉਹਨਾਂ ਨੇ ਕਿਹਾ ਹੈ ਕਿ ਸੰਤ ਆਸ਼ਰਮ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹਨਾਂ ਦਾ ਸਤਿਕਾਰ ਕਰਦੇ ਹੋਏ ਉਹਨਾਂ ਨੂੰ ਗੁਰਦੁਆਰਾ ਸਾਹਿਬ ਦਾ ਮੁੱਖ ਸੇਵਾਦਾਰ ਚੁਣਿਆ ਦਿਲਪ੍ਰੀਤ ਸਿੰਘ ਜੀ ਨੇ ਦੱਸਿਆ ਹੈ ਕਿ ਹੁਣ ਉਹ ਗੁਰਦੁਆਰਾ ਸਾਹਿਬ ਕਿ ਰਹਿ ਕੇ ਗੁਰੂ ਦੀ ਸੇਵਾ ਵਿੱਚ ਆਪਣਾ ਜੀਵਨ ਬਤੀਤ ਕਰਦੇ ਹਨ ਤੇ ਉਹਨਾਂ ਨੇ ਕਿਹਾ ਹੈ ਕਿ ਜੋ ਲੋਕ ਉਸ ਦੇ ਛੋਟੇ ਕੱਦ ਦਾ ਮਜ਼ਾਕ ਉਡਾਉਂਦੇ ਸਨ ਹੁਣ ਉਹ ਉਹਨਾਂ ਦੀ ਇੱਜ਼ਤ ਕਰਦੇ ਹਨ ਨਾਲ ਦੀ ਨਾਲ ਉਹਨਾਂ ਨੇ ਇਹ ਵੀ ਦੱਸਿਆ ਕਿ ਜਦੋਂ ਤੋਂ ਉਹਨਾਂ ਨੇ ਗੁਰੂ ਜੀ ਦੀ ਸ਼ਰਨ ਲਈ ਹੈ ਉਸ ਨੂੰ ਹਰ ਪਾਸੇ ਸਤਿਕਾਰ ਮਿਲਣਾ ਸ਼ੁਰੂ ਹੋ ਗਿਆ ਹੈ ਤੇ ਪਿਛਲੇ 2 ਸਾਲਾਂ ਤੋਂ ਉਹ ਗੁਰਦੁਆਰਾ ਸਾਹਿਬ ਦਾ ਸਾਰਾ ਕੰਮ ਪੂਰੀ ਸ਼ਰਧਾ ਨਾਲ ਕਰ ਰਹੇ ਹਨ ਜੇਕਰ ਗੁਰਦੁਆਰਾ ਸਾਹਿਬ ਵਿਖੇ ਕਿਸੇ ਸਮਾਨ ਦੀ ਲੋੜ ਹੁੰਦੀ ਹੈ ਤਾਂ ਉਹ ਖੁਦ ਜਾ ਕੇ ਬਾਜ਼ਾਰ ਤੋਂ ਲੈ ਕੇ ਆਉਂਦੇ ਹਨ ਤੇ ਇਸ ਸੇਵਾ ਤੋਂ ਉਹਨਾਂ ਨੂੰ ਬਹੁਤ ਖੁਸ਼ੀ ਮਿਲ ਦੀ ਹੈ ਦਿਖਾਉਣੇ ਆ ਤੁਹਾਨੂੰ ਹੋਈ ਮੌਕੇ ਤੇ ਪੂਰੀ ਗੱਲਬਾਤ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕਿਤੇ ਮੇਰਾ ਨਾਮ ਦਿਲਪ੍ਰੀਤ ਸਿੰਘ ਹੈ ਜੀ ਬਾਬਾ ਜੀ ਤੁਹਾਡਾ ਕੱਦ ਛੋਟਾ ਹੋਣ ਕਰਕੇ ਕੀ ਤੁਹਾਨੂੰ ਦਿੱਕਤ ਦਾ ਸਾਹਮਣਾ ਕਰਨਾ ਪਿਆ ਛੋਟੇ ਮੈਂ ਭਾਜੀ ਸਾਨਾ ਪਹਿਲੇ ਪਲਾਸਟਿਕ ਤੇ ਪੜਿਆ ਪਲਾਸਟਿਕ ਤੋਂ ਬੱਚੇ ਜਿਹੜੇ ਕੋਈ ਸਕੂਲ ਦੇ ਐਕਟੀਵਿਟੀ ਹੋਣੀ ਕੋਈ ਸ਼ੈਟੋ ਬਿਟੀ ਮੈਂ ਕੰਪਲੀਟ ਕਰਦਾ ਸੀ ਤੇ ਕੋਚੇ ਵਿੱਚ ਚਲਾ ਜਾਂਦਾ ਦੇਖਾ ਇਹ ਲੋਕੀ ਮੈਨਾਂ ਹਾਏ ਤਾਂ ਕਿ ਮਜ਼ਾ ਆ ਗੁਰੂ ਦਾ ਜੀ ਜਸਤੋ ਵਾਹਿਗੁਰੂ ਮੈਂ ਆਪਣੀ ਜਿਲ੍ਹੇ ਵਿੱਚ ਕੰਮ ਕਰਨਾ ਸ਼ੁਰੂ ਕਰ ਦਿੱਤਾ ਤਦ ਆਪਣੇ ਸਿਨੈਰੀ ਦੁਕਾਨ ਤੇ ਆਪਣੇ ਗਗਨ ਭਾਜੀ ਬినੋਲ ਭਾਜੀ ਵਰਗੇ ਉਹਨਾਂ ਨਾਲ ਆਪਣਾ ਕੰਮ 2 ਸਾਲਾਂ ਤੱਕ ਕੰਮ ਕੀਤਾ ਤੇ ਉਹਨਾਂ ਨੇ ਭਰਾਵ ਵਰਗਾ ਪਿਆਰ ਕੀਤਾ ਉਸ ਤੋਂ ਬਾਅਦ ਮੈਂ ਅੱਜ ਗੁਰਦਵਾਰੇ ਵੀ ਸਵੇਰ ਸਮੇਂ ਮੱਛਾਂ ਦੇਖਣ ਆਉਂਦਾ ਸੀ ਮੱਛਾਂ ਦੇਖਣ ਤੋਂ ਬਾਅਦ ਕਿ ਅੱਥੇ ਜਿਹੜੇ ਤਿੰਨ ਜਸਕਰਨ ਭਾਜੀ ਗੋਤੂ ਭਾਜੀ ਤੇ ਮੱਥਨ ਭਾਜੀ ਸੀ ਉਹਦੇ ਵਿੱਚ ਦੋ ਪੋਸਟਾਂ ਖਾਲੀ ਹੋਈਆਂ ਤੇ ਇੱਕ ਸੇਵਾ ਰੱਬੀ ਪੋਸਟ ਖਾਲੀ ਹੋਈ ਤੇ ਇਸ ਮੋਸਾ ਸਾਹ ਸੰਦਰ ਵੱਲੋਂ ਅਮਿਤ ਭਾਜੀ ਵਰਗੇ ਨਤੇਜ ਵਰਗੇ ਭਾਜੀ ਵਰਗੇ ਗਿੰਪੂ ਭਾਜੀ ਵਰਗੇ ਅਮਨ ਭਾਜੀ ਵਰਗੇ ਬੋਲੋ ਮੈਨੂੰ ਸੁਨੇਹਾ ਦਿੱਤਾ ਕਿ ਤੂੰ ਹੁਣ ਕਿਸੇ ਵੀ ਦੁਕਾਨ ਤੇ ਕੰਮ ਨਹੀਂ ਕਰਨਾ ਆਪਣਾ ਗੁਰਸਿੱਖ ਭਾਈਆ ਗੁਰੂ ਦੇ ਘਰ ਵਿੱਚ ਕੰਮ ਕਰਨਾ ਉਸ ਤੋਂ ਬਾਅਦ ਮੈਂ ਗੁਰੂ ਘਰ ਵਿੱਚ ਆਇਆ ਕਮੇਟੀ ਵੱਲੋਂ ਨਾ ਕਰ ਦਿੱਤੀ ਗਈ ਫਿਰ ਨੌਜਵਾਨੀ ਨੇ ਮੇਰਾ ਸਾਥ ਦਿੱਤਾ ਵੀ ਗੁਰੂ ਘਰ ਵਿੱਚ ਮੈਨੂੰ ਲਖਾਇਆ ਉਸ ਤੋਂ ਬਾਅਦ ਮੈਂ ਗੁਰੂ ਘਰ ਵਿੱਚ ਸੇਵਾ ਕਰਨੇ ਸ਼ੁਰੂ ਕਰ ਦਿੱਤੀ ਮਨੁੱਖ ਸੇਵਾ ਦਾ ਉਹ ਦਰਤਾ ਗਿਆ ਉਹ ਦਿਨ ਤੋਂ ਬਾਅਦ ਫਿਰ ਮੈਂ ਸਾਰੀ ਸੇਵਾ ਹੁਣ ਤੱਕ ਬਣਵਾ ਰਿਹਾ ਤੇ ਜੋ ਆਲਰਾਊਂਡ ਅੰਦਰ ਸਭ ਕੰਮਾਂ ਦੇ ਗੁਰੂਤਵਾਜ ਕਰਦੇ ਤੇ ਬਚਵੰਤੀ ਜੀ ਤੁਹਾਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਹਾਂਜੀ ਹਾਂਜੀ ਬੱਚਿਆਂ ਨੇ ਮਜ਼ਾਕ ਵੀ ਥੋੜਾ ਡਵਾਇਆ ਹਾਂਜੀ ਹਾਂਜੀ ਤੇ ਕਿਸ ਤਰ੍ਹਾਂ ਤੁਸੀਂ ਹੈਂਡਲਿੰਗ ਕਰਦੇ ਸੀ ਫਿਰ ਉਹ ਸਾਇਰ ਗਾਇ ਜੀ ਨੇ ਪ੍ਰਮਾਤਮਾ ਦੇਖ ਰਿਹਾ ਸਭ ਉਹ ਇੱਕ ਦਿਨ ਚੰਗੇ ਦਿਨ ਜ਼ਰੂਰ ਲਿਆਏਗਾ ਉਹ ਅੱਜ ਲਿਆਉਂਦੇ ਆ ਮਾਸ ਪ੍ਰਮਾਤਮਾ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ ਜੋ ਲੋਕ ਮੇਰਾ ਪਹਿਲੇ ਮਜ਼ਾਕ ਡਾਂਦੇ ਸੀ ਉਹ ਅੱਜ ਮੈਨੂੰ ਦੇਖ ਕੇ ਸਲਾਮ ਕਰਦੇ ਨੇ ਹਾਂ ਵੀ ਇਹ ਬੰਦਾ ਕੱਲ ਨੂੰ ਅੱਦਾ ਸੀ ਅੱਜ ਕਿੱਥੇ ਬੋਝ ਗਿਆ ਹੋਰ ਵੀ ਤੁਹਾਡੇ ਵਰਗੇ ਕਾਫੀ ਐਸੇ ਛੋਟੇ ਦਿਨ ਹਾਈਕ ਨਹੀਂ ਹਾਂਜੀ ਹਾਂਜੀ ਹੋਰ ਵੀ ਮੇਰੇ ਵਰਗੇ ਲੈ ਆਈ ਕਹਿਣਾ ਚਾਹਨਾ ਕਿ ਨਸ਼ੇ ਅਜ ਆਪਣੇ ਪਰਮਾਤਮਾ ਨਾਲ ਲੜ ਪੜੀਏ ਕਹਿੰਦੇ ਇੱਕ ਦਿਨ ਪਰਮਾਤਮਾ ਚੰਗਾ ਵਕਤ ਜੂਲ ਲੈ ਲਏਗਾ ਜਿਹਦੇ ਆਪਣੇ ਤੇ ਸੇਵਾ ਕਰੇਗੇ ਤੇ ਬਾਈ ਅੰਮ੍ਰਿਤਧੋਸ ਛੱਡਿਆ ਔਰ ਤੁਸੀਂ ਆਪਣੇ ਦੁਨੀਆਵੀ ਕੰਮ ਵੀ ਜਿਹੜੇ ਆ ਛੱਡ ਕੇ ਗੁਰਦੁਆਰਾ ਸਾਹਿਬ ਦੀ ਸੇਵਾ ਕਰੇ ਠੀਕ ਹੈਨਾ ਅੰਮ੍ਰਿਤਧੋਸ ਅੰਮ੍ਰਿਤ ਪਾਣੀ ਮਾ 2019 ਦੇ ਛੱਡੇ ਆ ਦਰਬਾਰ ਸਾਹਿਬ ਸੁਖੀ ਕਾਲ ਰੱਖਦਾ ਹਾਂ ਤੇ ਮੇਰੀ ਸਾਲਾ ਜਰਾ ਲੱਗ ਰਹੀ ਹੈ ਗੁਰੂ ਨਾਨਕ ਦਾਸ ਜੀ ਨਾਲ ਜੋ ਵੀ ਉਹਨਾਂ ਨੂੰ ਮੈਂ ਆਪਣੇ ਪਿਆਰ ਸਬੰਧ ਬਣਾਏ ਹੋਏ ਆ ਅਜ ਤੱਕ ਵੀ ਮੈਂ ਮੁਰੂ ਨਾਨਕ ਦਾਸ ਨੂੰ ਜਰਾ ਮੰਨ ਲਿਆ ਕਾਰ ਵਾਰ ਜਿਹੜਾ ਕਾਰ ਵਾਰ ਭਾਜੀ ਮੈਂ ਮਹੀਨੇ ਚ ਇੱਕ ਵਾਰੀ ਜਾਣਾ ਮम्मा ਮੇਰੇ ਬਾਹਰ ਹੈ ਬ੍ਰਦਰ ਮੇਰੇ ਭੈਣ ਹੈ ਐਕਸੈਸ ਕਰਕੇ ਮਿਲ ਪਾਤਾ ਦੁਨੀਆ ਵੀ ਜਿਹੜੀ ਹੈ ਕੰਮ ਹੈਗੇ ਆ ਉਹ ਸਾਡੇ ਦੇ ਗੁਰਦੇ ਹਾਂਜੀ ਉਹਦੇ ਚੰਨ ਲੱਗੇ ਹਾਂਜੀ ਹਾਂਜੀ ਠੀਕ ਜੀ ਇਹ ਨਹੀਂ ਹਾਂਜੀ ਤੇ ਦੁਨੀਆ ਵੱਲੋਂ ਮਾਨੂੰ ਬਹੁਤ ਇਤੋਰੀ ਤਾਨੇ ਮਾਰੀ ਜਾਂਦੇ ਸੀ ਕਿ ਦੁਨੀਆ ਵਿੱਚ ਤੂੰ ਕੁਝ ਵੀ ਕਰ ਸੰਨਾ ਕੁਝ ਨਹੀਂ ਹੋਏਗਾ ਤੇ ਲੱਭਣਾ ਕੁਤ ਦੇ ਲੈ ਜਨਾ ਪਰ ਜੀ ਰੋਸ ਮੇਰੇ ਪਰਮਾਤਮਾ ਦੀ ਬਾਫੜੀ ਉਸ ਪਰਮਾਤਮਾ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਨੇ ਮੈਨੂੰ ਇੱਥੇ ਤੱਕ ਪਹੁੰਚਾਇਆ ਅੱਜ ਮੇਰੇ ਹਾਰਕ ਜਗ੍ਹਾ ਤੇ ਸਟਕਾਰ ਸਟਕਾਰ ਹੋ ਗਏ